ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸਾਡੇ YouTube channel ਦੇ ਵਿੱਚ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਪੰਜਾਬੀ ਸਾਹਿਤ ਦੇ ਕੁਝ ਇੰਪੋਰਟੈਂਟ MCQ ਕਰਾਂਗੇ। ਸੋ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾ ਕੁਐਸਚਨ, ਤੂਤਾਂ ਵਾਲਾ ਖੂਹ ਕਿਸ ਦੀ ਰਚਨਾ ਹੈ? ਹਾਂਜੀ ਦੋਸਤੋ, ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਸੋਹਣ ਸਿੰਘ ਸੀਤਲ। ਤੂਤਾਂ ਵਾਲਾ ਖੂਹ ਸੋਹਣ ਸਿੰਘ ਸੀਤਲ ਦੀ ਰਚਨਾ ਹੈ। ਨੈਕਸਟ ਚੱਲਦੇ ਹਾਂ, ਲੋਹਾ ਕੁੱਟ ਕਿਸ ਦੀ ਰਚਨਾ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਸੀ, ਬਲਵੰਤ ਗਾਰਗੀ। ਲੋਹਾ ਕੁੱਟ ਬਲਵੰਤ ਗਾਰਗੀ ਦੀ ਰਚਨਾ ਹੈ। ਨੈਕਸਟ ਚੱਲਦੇ ਹਾਂ, ਚਿੱਟਾ ਲਹੂ ਕਿਸ ਦੀ ਰਚਨਾ ਹੈ? ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਸੀ, ਨਾਨਕ ਸਿੰਘ। ਚਿੱਟਾ ਲਹੂ ਨਾਨਕ ਸਿੰਘ ਦੀ ਰਚਨਾ ਹੈ। ਨੈਕਸਟ ਚੱਲਦੇ ਹਾਂ, ਰਸੀਦੀ ਟਿਕਟ ਕਿਸ ਦੀ ਰਚਨਾ ਹੈ? ਹਾਂਜੀ ਦੋਸਤੋ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਕਾਫੀ ਵਾਰ ਐਗਜ਼ਾਮ ਦੇ ਵਿੱਚ ਵੀ ਆ ਚੁੱਕਾ ਹੈ। ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਬੀ, ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਨੈਕਸਟ ਚੱਲਦੇ ਹਾਂ, ਮਿਰਜ਼ਾ ਸਾਹਿਬਾ ਜਿਹੜਾ ਕਿ ਪ੍ਰਸਿੱਧ ਕਿੱਸਾ ਹੈ, ਉਸ ਦੀ ਰਚਨਾ ਕਿਸ ਨੇ ਕੀਤੀ? ਹਾਂਜੀ ਦੋਸਤੋ, ਬਹੁਤ ਹੀ ਇੰਪੋਰਟੈਂਟ ਹੈ। ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਬੀ, ਪੀਲੂ। ਨੈਕਸਟ ਹੈ, ਪੂਰਨ ਭਗਤ ਦਾ ਪ੍ਰਸਿੱਧ ਕਿੱਸਾ ਕਿਸ ਨੇ ਲਿਖਿਆ ਹੈ? ਹਾਂਜੀ ਦੋਸਤੋ, ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਸੀ, ਕਾਦਰ ਯਾਰ ਨੇ। ਨੈਕਸਟ ਚੱਲਦੇ ਹਾਂ, ਸੱਸੀ ਪੁੰਨੂ ਦਾ ਸਭ ਤੋਂ ਪ੍ਰਸਿੱਧ ਕਿੱਸਾ ਕਿਸ ਨੇ ਲਿਖਿਆ? ਹਾਂਜੀ ਦੋਸਤੋ, ਇਸ ਦਾ ਆਪਣਾ ਜਿਹੜਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਡੀ, ਹਾਸ਼ਮ। ਸੱਸੀ ਪੁੰਨੂ ਦਾ ਜਿਹੜਾ ਪ੍ਰਸਿੱਧ ਕਿੱਸਾ ਸੀ ਸਭ ਤੋਂ, ਉਹ ਹਾਸ਼ਮ ਨੇ ਲਿਖਿਆ। ਨੈਕਸਟ ਚੱਲਦੇ ਹਾਂ, ਅਣਵਿਆਹੀ ਮਾਂ ਕਿਸ ਦੀ ਰਚਨਾ ਹੈ? ਹਾਂਜੀ ਦੋਸਤੋ, ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਡੀ, ਗੁਰਬਖਸ਼ ਸਿੰਘ। ਅਣਵਿਆਹੀ ਮਾਂ ਗੁਰਬਖਸ਼ ਸਿੰਘ ਦੀ ਰਚਨਾ ਹੈ। ਨੈਕਸਟ, ਆਟੇ ਦੀਆਂ ਚਿੜੀਆਂ ਕਿਸ ਦੀ ਰਚਨਾ ਹੈ? ਹਾਂਜੀ ਦੋਸਤੋ, ਬਹੁਤ ਹੀ ਇੰਪੋਰਟੈਂਟ ਹੈ ਇਹ ਵੀ। ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਸੀ, ਆਟੇ ਦੀਆਂ ਚਿੜੀਆਂ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ। ਨੈਕਸਟ ਚੱਲਦੇ ਹਾਂ, ਅੰਨੇ ਘੋੜੇ ਦਾ ਦਾਨ ਦਾ ਲੇਖਕ ਕੌਣ ਹੈ? ਹਾਂਜੀ, ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਬੀ, ਗੁਰਦਿਆਲ ਸਿੰਘ। ਅੰਨੇ ਘੋੜੇ ਦਾ ਦਾਨ ਦਾ ਲੇਖਕ ਹੈ। ਨੈਕਸਟ ਚੱਲਦੇ ਹਾਂ, ਅੱਧ ਖਿੜਿਆ ਫੁੱਲ ਦਾ ਲੇਖਕ ਕੌਣ ਹੈ?
ਹਾਂਜੀ ਦੋਸਤੋ, ਇਸ ਦਾ ਆਪਣਾ ਜਿਹੜਾ ਰਾਈਟ ਆਨਸਰ ਹੋਵੇਗਾ ਜੀ, ਆਪਸ਼ਨ ਨੰਬਰ ਏ ਹੋਵੇਗਾ, ਨਾਨਕ ਸਿੰਘ ਅੱਧ ਖਿੜਿਆ ਫੁੱਲ ਦਾ ਲੇਖਕ ਹੈ। ਨੈਕਸਟ ਚੱਲਦੇ ਹਾਂ, ਕਿੱਸਾ ਰਾਜਾ ਰਸਾਲੂ ਕਿਸ ਦੀ ਰਚਨਾ ਹੈ? ਹਾਂਜੀ ਦੋਸਤੋ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਡੀ, ਕਿੱਸਾ ਰਾਜਾ ਰਸਾਲੂ ਕਾਦਰ ਯਾਰ ਦੀ ਰਚਨਾ ਹੈ। ਨੈਕਸਟ, ਨਾਦਰ ਸ਼ਾਹ ਦੀ ਵਾਰ ਦਾ ਲੇਖਕ ਕੌਣ ਹੈ? ਹਾਂਜੀ ਦੋਸਤੋ, ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਡੀ, ਨਜਾਬਤ ਨਾਦਰ ਸ਼ਾਹ ਦੀ ਵਾਰ ਦਾ ਲੇਖਕ ਹੈ। ਨੈਕਸਟ, ਯੁੱਗ ਬਦਲ ਗਿਆ ਨਾਵਲ ਦਾ ਲੇਖਕ ਕੌਣ ਹੈ? ਦੋਸਤੋ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਕਾਫੀ ਵਾਰ ਐਗਜ਼ਾਮ ਦੇ ਵਿੱਚ ਵੀ ਆ ਚੁੱਕਾ ਹੈ। ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਬੀ, ਸੋਹਣ ਸਿੰਘ ਸੀਤਲ। ਸੋਹਣ ਸਿੰਘ ਸੀਤਲ ਯੁੱਗ ਬਦਲ ਗਿਆ ਨਾਵਲ ਦਾ ਲੇਖਕ ਹੈ। ਨੈਕਸਟ ਚੱਲਦੇ ਹਾਂ, ਦੁੱਧ ਦਾ ਛੱਪੜ ਕਿਸ ਦੀ ਰਚਨਾ ਹੈ? ਹਾਂਜੀ ਦੋਸਤੋ, ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ option number D, Kulwant Singh Virk. Next ਚੱਲਦੇ ਹਾਂ, ਪਵਿੱਤਰ ਪਾਪੀ ਕਿਸ ਦੀ ਰਚਨਾ ਹੈ? ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ option number B, Nanak Singh. Next ਹੈ, ਧੂਣੀ ਦੀ ਅੱਗ ਰਚਨਾ ਕਿਸ ਦੀ ਰਚਨਾ ਹੈ? ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ option number B, Balwant Gargi. Next ਚੱਲਦੇ ਹਾਂ, ਮੇਰਾ ਪਾਕਿਸਤਾਨੀ ਸਫ਼ਰਨਾਮਾ ਕਿਸ ਦੀ ਰਚਨਾ ਹੈ? ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਬੀ, ਬਲਰਾਜ ਸਾਹਨੀ। ਨੈਕਸਟ, ਹਵਾ ਵਿੱਚ ਲਿਖੇ ਹਰਫ ਕਿਸ ਦੀ ਰਚਨਾ ਹੈ? ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਇਸ ਦਾ ਆਪਣਾ ਰਾਈਟ ਆਨਸਰ ਹੋਵੇਗਾ ਜੀ ਆਪਸ਼ਨ ਨੰਬਰ ਡੀ, ਹਵਾ ਵਿੱਚ ਲਿਖੇ ਹਰਫ ਸਰਜੀਤ ਪਾਤਰ ਦੀ ਰਚਨਾ ਹੈ। ਇਸ ਦੇ ਨਾਲ ਹੀ ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹੋਰ ਜੀਕੇ ਦੀਆਂ ਵੀਡੀਓ ਦੇਖਣ ਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਲਿੰਕ ਤੇ ਜਾ ਕੇ ਤੁਸੀਂ ਜੀਕੇ ਦੀਆਂ ਵੀਡੀਓ ਦੇਖ ਸਕਦੇ ਹੋ। ਨੈਕਸਟ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।